ਦੇਖੋ ਬਣਦੇ ਪੂੜੇ। ਪਹਿਲਾਂ ਗੁੜ ਘੋਲ ਕੇ ਆਟੇ ਵਿੱਚ ਪਾਇਆ, ਆਟਾ ਘੋਲ ਬਣਾਇਆ, ਘੋਲ ਬਣਾ ਕੇ ਹੁਣ ਤਵੇ ਦੇ ਉੱਤੇ ਪੂੜੇ ਪੱਕ ਰਹੇ ਨੇ ਅੱਜ ਜੀ।
ਫੋਟੋ ਖਿੱਚ ਲਈ, ਫੋਟੋ ਖਿੱਚ ਲਈ ਮੇਰੇ। ਹਾਂ।
ਚੁੱਪ ਕਰ ਜਿਆ ਕਰ ਕਦੇ ਤਾਂ।
ਲੈ ਲਾ।
ਵੀਡੀਓ ਬਣਦੀ ਆ। ਦੇਸੀ ਘਿਓ ਦੇ ਪੂੜੇ। ਮੈਂ ਤਾਂ ਜ਼ਿਆਦਾ ਕਾਲਾ ਜਿਹਾ ਕਰਤਾ।
ਹੈਂ?
ਕਹਿੰਦਾ ਇੱਕਣੇ ਹੁੰਦੇ ਨੇ।
ਇੱਕਣੇ ਹੁੰਦੇ ਨੇ।
ਅੱਛਾ। ਮੀਂਹ ਪੈਂਦਾ ਬਰੀਕ ਕਣੀ ਦਾ ਅੱਜ, ਬਰੀਕ ਕਣੀ ਦਾ ਮੀਂਹ ਪੈ ਰਿਹਾ, ਨਾਲੇ ਪੱਕ ਰਹੇ ਨੇ ਪੂੜੇ ਅੱਜ। ਜਵਾਕ ਕਹਿੰਦੇ ਅਸੀਂ ਸਕੂਲ ਨੂੰ ਪੂੜੇ ਲੈ ਕੇ ਜਾਣੇ ਨੇ ਅੱਜ, ਤਾਂ ਕਰਕੇ ਅੱਜ ਪੂੜੇ ਪੱਕ ਰਹੇ ਨੇ। ਨਾਲੇ ਪੈਂਦਾ ਮੀਂਹ, ਮੌਸਮ ਠੰਡਾ, ਨਾਲੇ ਖਾਵਾਂਗੇ ਪੂੜੇ। ਬੱਦਲ ਸਾਰੇ ਘੁਲਿਆ ਪਿਆ ਅੱਜ। ਆਹ ਦਾਸ ਦੀ ਕੋਠੀ ਆ ਬਸ। ਆਹ ਘਰ ਆ ਦਾਸ ਦਾ, ਰੈਣ ਬਸੇਰਾ। ਇਹ ਆ ਦਾਸ ਦਾ ਰੈਣ ਬਸੇਰਾ।